ਕੰਪਿਊਟਰ ਸੈਂਟਰ ਜੋ ਅੱਜ ਮਸਜਿਦ ਦੇ ਅੰਦਰ ਖੋਲ੍ਹਿਆ ਗਿਆ, ਇਹਦੇ ਵਿੱਚ ਬੱਚੇ ਆਪਣਾ ਗਿਆਨ ਲੈ ਕੇ ਆਪਣੀ ਜੀਵਨ ਨੂੰ ਸਫਲਾ ਕਰੂਗੇ। ਔਰ ਮੈਂ ਅੱਜ ਦੇ ਦਿਨ ਆਪਣੇ ਭਤੀਜ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਕਿਉਂਕਿ ਇਹਨਾਂ ਨੇ ਇੱਕ ਬ- ਜਿਹੜੇ ਵੀ ਕੰਮ ਲਈ ਜਦੋਂ ਦਾ ਸਾਡਾ ਭਾਈ ਇਸ ਦੁਨੀਆ ਨੂੰ ਗਿਆ ਅਲਵਿਦਾ ਕਹਿ ਕੇ, ਉਦੋਂ ਬਾਅਦ ਇਹਨੇ ਹਰ ਕੰਮ ਜਿਹੜਾ ਉਹਦੀ ਜ਼ਿੰਮੇਵਾਰੀ ਨਾਲ ਨਿਭਾਇਆ ਵਾ। ਔਰ ਅੱਲਾਹ ਤਾਲਾ ਇਹਦੇ ਉੱਤੇ ਹੋਰ ਆਪਣੀ ਕਿਰਪਾ ਬਣਾ ਕੇ ਰੱਖੇ, ਇਸੇ ਤਰ੍ਹਾਂ ਹੀ ਸਮਾਜ ਔਰ Punjab ਔਰ ਆਪਣੇ ਸ਼ਹਿਰ ਦੀ ਔਰ ਆਪਣੇ ਇਲਾਕੇ ਦੀ ਸੇਵਾ ਕਰ ਰਿਹਾ ਵਾ। ਮੈਂ ਸਮਝਦਾ ਕਿਉਂਕਿ ਇਹ ਇੱਕ ਗੁਲਦਸਤਾ ਵਾ ਜਿਹੜਾ ਸਾਡੇ ਇਹ ਫੀਲਡਗੰਜ ਜਾਮਾ ਮਸਜਿਦ ਦੇ ਅੰਦਰੋਂ ਇੱਕ ਮਿਸਾਲ ਬਣਦੀ ਹੈ, ਇੱਕ ਲੋਕਾਂ ਦੇ ਵਿੱਚ ਦੇਖਣ ਨੂੰ ਆਉਂਦਾ ਵਾ ਵੀ ਫੀਲਡਗੰਜ ਮਸਜਿਦ ਦੇ ਅੰਦਰ ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਸਾਰੇ ਧਰਮਾਂ ਦੇ ਲੋਕ ਰਲ ਕੇ ਇੱਥੋਂ ਇੱਕ ਐਸੇ ਗੁਲਦਸਤੇ ਦੀ ਤਰ੍ਹਾਂ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਅੱਜ ਦੇ ਦਿਨ ਮੈਨੂੰ ਇਹ ਦੱਸਦੇ ਹੋਏ ਬੜਾ ਫਖਰ ਵੀ ਮਹਿਸੂਸ ਹੁੰਦਾ, ਕਿਉਂਕਿ ਉਹ ਬੱਚੇ ਜਿਹੜੇ ਹੁੰਦੇ ਆ ਜਿਹੜੇ ਆਪਣੇ ਮਾਪਿਆਂ ਦੇ ਲਕਸ਼ ਨੂੰ ਲੈ ਕੇ ਅੱਗੇ, ਕਿਉਂਕਿ ਵੱਡਾ ਭਾਈ ਹਬੀਬ ਵੀ ਪੂਰੇ Punjab ਦੇ ਅੰਦਰ ਸ਼ਾਹੀ ਇਮਾਮ ਬਣ ਕੇ ਪੂਰੇ Punjab ਦੇ ਲੋਕਾਂ ਦੀ ਸੇਵਾ ਕਰਕੇ ਗਿਆ, ਉਹਦੀ ਜ਼ਿੰਮੇਵਾਰੀ ਨਿਭਾਉਂਦਾ ਹੋਇਆ ਸਾਡਾ ਭਤੀਜ ਅੱਜ ਪੂਰੀ ਜ਼ਿੰਮੇਵਾਰੀ ਨਿਭਾ ਰਿਹਾ। ਇਹ ਸਾਰਾ ਪਰਿਵਾਰ ਹੀ ਜਿਹੜਾ ਵਾ ਉਹ ਮੈਂ ਕਹਿ ਸਕਦਾ ਇਹ ਦੇਸ਼ ਦੇ ਲੇਖੇ ਲੱਗਿਆ ਹੋਇਆ, ਦੇਸ਼ ਦੇ ਸੇਵਾ ਦੇ ਪ੍ਰਤੀ, ਦੇਸ਼ ਲਈ ਇਹ ਚੌਵੀ ਘੰਟੇ ਤਿਆਰ ਹੈ ਇਹ ਪਰਿਵਾਰ। ਮੈਂ ਅੱਜ ਦੇ ਦਿਨ ਇਸ ਜਿੱਥੇ ਕੰਪਿਊਟਰ ਸੈਂਟਰ ਦੀ ਮੁਬਾਰਕਬਾਦ ਦਿੰਦਾ, ਉੱਥੇ ਅੱਲਾਹ ਤਾਲਾ ਅੱਗੇ ਇਹ ਵੀ ਬੇਨਤੀ ਕਰਦਾ ਕਿ ਅੱਲਾਹ ਤਾਲਾ ਇਹਨਾਂ ਦੇ ਪਰਿਵਾਰ 'ਤੇ ਔਰ ਇਹ ਜਿਹੜੇ ਬੱਚੇ ਅੱਜ ਇੱਥੇ ਵਿੱਦਿਆ ਲੈਣ ਲਈ, ਗਿਆਨ ਲੈਣ ਲਈ ਕੰਪਿਊਟਰ ਸਿੱਖ ਰਹੇ ਆ, ਇਹਨਾਂ ਉੱਤੇ ਵੀ ਆਪਣੀ ਕਿਰਪਾ ਬਣਾ ਕੇ ਰੱਖੀ। ਇਸ ਮਸਜਿਦ ਦੇ ਵਿੱਚੋਂ ਹਮੇਸ਼ਾ ਇਹੀ ਖੁਸ਼ਬੂ ਆਉਂਦੀ ਰਹੇ। ਬਹੁਤ ਬਹੁਤ ਧੰਨਵਾਦ।
ਅੱਜ ਸਾਡੇ ਲਈ ਇਹ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਕਿ Ludhiana ਜਾਮਾ ਮਸਜਿਦ ਦੇ ਵਿੱਚ ਅਹਰਾਰ ਫਾਊਂਡੇਸ਼ਨ ਵੱਲੋਂ ਸਾਬਕਾ ਸ਼ਾਹੀ ਇਮਾਮ ਅ, ਮੇਰੇ ਪਿਤਾ ਜੀ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਨੂੰ ਸਮਰਪਿਤ ਹਬੀਬ ਕੰਪਿਊਟਰ ਸੈਂਟਰ ਜਿਹੜਾ ਹੈ, ਉਹ ਸਾਡੇ ਹਲਕਾ ਸੈਂਟਰਲ ਦੇ ਜਿਹੜੇ ਐਮ ਐਲ ਏ ਨੇ, ਮੇਰੇ ਚਾਚਾ ਮੁਹਤਰਮਾ ਅ, ਮੁਹਤਰਮ ਜਨਾਬ ਸ਼੍ਰੀ ਅਸ਼ੋਕ ਪਰਾਸ਼ਰ ਜੀ, ਉਹਨਾਂ ਵੱਲੋਂ ਇਹਦਾ ਉਦਘਾਟਨ ਕੀਤਾ ਗਿਆ ਹੈ। ਬੱਚਿਆਂ ਨੂੰ ਅਸੀਂ ਫ੍ਰੀ ਸਿੱਖਿਆ ਕੰਪਿਊਟਰ ਦੀ ਦੇਣੀ ਸ਼ੁਰੂ ਕੀਤੀ ਹੈ। ਇਹਦੇ ਨਾਲ ਨਾਲ ਅ, ਜਿਹੜੀ ਜ਼ੁਬਾਨ ਬਹੁਤ ਘੱਟ ਹੁਣ ਲੋਕੀ ਅਦਬ ਦੀ ਬੋਲਦੇ ਨੇ, ਉਰਦੂ, ਉਹਦੇ ਵਿੱਚ ਵੀ ਕੰਪਿਊਟਰ ਜਿਹੜੇ ਹੈ ਉਹ ਇੰਸਟਾਲ ਕੀਤੇ ਗਏ ਨੇ ਤਾਂ ਕਿ ਉਰਦੂ ਦੀ ਟਾਈਪਿੰਗ ਔਰ ਉਰਦੂ ਦੀ ਡਿਜ਼ਾਈਨਿੰਗ ਜਿਹੜੇ ਉਹ ਬੱਚੇ ਕਰ ਸਕਣ। ਬਹੁਤ ਸਾਰੇ ਕੋਰਸਿਸ ਜਿਹੜੇ ਉਹ ਮੁਫਤ ਰੱਖੇ ਗਏ ਨੇ। ਮਕਸਦ ਸਿਰਫ ਇਹੀ ਹੈ ਕਿ ਸਮਾਜ ਦਾ ਹਰ ਵਿਅਕਤੀ ਜਿਹੜਾ ਉਹ ਪੜ੍ਹਿਆ ਲਿਖਿਆ ਹੋਵੇ। ਔਰ ਸਾਡੇ ਲਈ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਜਿੰਨੇ ਵੀ ਬੜੇ ਨੇ ਔਰ ਖਾਸ ਕਰ ਅ, ਸਾਡੇ ਹਲਕੇ ਦੇ ਐਮ ਐਲ ਏ ਸ਼੍ਰੀ ਅਸ਼ੋਕ ਪਰਾਸ਼ਰ ਜੀ, ਉਹ ਸਾਡੇ ਚਾਚਾ ਮੁਹਤਰਮਾ ਨੇ ਪੂਰੇ ਹਲਕੇ ਨੂੰ ਔਰ ਪੂਰੇ Punjab ਨੂੰ ਹਮੇਸ਼ਾ ਤੋਂ ਜਿਹੜਾ ਸੁਨੇਹਾ ਸ਼ਾਹਪੁਰ ਰੋਡ ਤੋਂ ਭੇਜਿਆ, ਉਹ ਆਪਸੀ ਭਾਈਚਾਰਕ ਸਾਂਝ ਦਾ, ਪਿਆਰ ਦਾ, ਮੁਹੱਬਤਾਂ ਦਾ ਭੇਜਿਆ। ਅਸੀਂ ਇਹਨਾਂ ਦੇ ਬਹੁਤ ਰਿਣੀ ਹੈ। ਹਮੇਸ਼ਾ ਹੀ ਇਹ ਆਪਣੇ ਬੱਚਿਆਂ ਵਾਂਗੂ ਸਾਰਿਆਂ ਨੂੰ ਨਾਲ ਲੈ ਕੇ ਅੱਗੇ ਵਧ ਰਹੇ ਨੇ ਔਰ ਦੁਆ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਇੱਕ ਦੋ ਹੋਰ ਐਨ ਜੀ ਓਜ਼ ਦੇ ਜਿਹੜੇ ਵੱਡੇ ਪ੍ਰੋਗਰਾਮ ਨੇ, ਉਹ ਐਮ ਐਲ ਏ ਸਾਹਿਬ ਤੋਂ ਤੁਹਾਡੇ ਸਾਹਮਣੇ ਪ੍ਰਕਾਸ਼ਿਤ ਕਰਨਗੇ।
ਇੱਥੇ ਹਰ ਧਰਮ ਦੇ ਲੋਕ ਬੱਚੇ ਜਿਹੜੇ ਆ ਕੇ ਸਿੱਖਿਆ।
ਹਾਂ, ਬਿਲਕੁਲ ਬਿਲਕੁਲ, ਕਿਸੇ ਵੀ ਧਰਮ ਦਾ ਕੋਈ ਵੀ ਨੀਡੀ ਬੱਚਾ ਜਿਹੜਾ ਉਹਨੂੰ ਸਿਖਾਵਾਂਗੇ।
ਕਿੰਨੇ ਕੰਪਿਊਟਰ ਲਗਾਏ ਗਏ ਨੇ?
ਫਿਲਹਾਲ ਬਾਰਾਂ ਕੰਪਿਊਟਰ ਜਿਹੜੇ ਉਹਨਾਂ ਦਾ ਸੈਟਅਪ ਕੀਤਾ ਗਿਆ, ਉਹ 'ਚ ਅਲੱਗ-ਅਲੱਗ ਕੋਰਸਿਸ ਜਿਹੜੇ ਉਹ ਸ਼ੁਰੂ ਕਰ ਰਹੇ।